ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ YouTube channel ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਤੁਹਾਨੂੰ ਦੱਸਾਂਗੇ ਵੀ ਪੂਰੀ ਬਾਂਹ ਜੋੜ ਵਾਲੀ ਕਿਵੇਂ ਬਣਾਈ ਦੀ ਹੈ, ਉਹਦੀ ਕਟਾਈ ਦੱਸਾਂਗੇ। ਤੇ ਇੱਕ ਗੱਲ ਤੁਹਾਨੂੰ ਅਸੀਂ ਹੋਰ ਦੱਸਾਂਗੇ ਵੀ ਇਹ ਸਾਡੇ ਕੋਲੇ ਸਲਵਾਰ ਪਈ ਸੀ, ਇਹਦਾ ਕਮੀਜ਼ ਭੀੜਾ ਹੋ ਗਿਆ ਸੀਗਾ ਤੇ ਅਸੀਂ ਇਹ ਡੇਢ ਸੌ ਦਾ ਕਮੀਜ਼ ਲਿਆਂਦਾ, ਸਵਾ ਡੇਢ ਸੌ ਦਾ ਕੱਪੜਾ ਲਿਆਏ ਹਾਂ, ਇਹਦਾ ਅਸੀਂ ਕਮੀਜ਼ ਬਣਾ ਲਿਆ। ਇਹ ਸਾਡਾ ਪੂਰਾ ਸੂਟ ਬਣ ਜਾਊਗਾ ਵਧੀਆ। ਅਤੇ ਜੇ ਅਸੀਂ ਇਹ ਨਾ ਬਣਾਉਂਦੇ ਤਾਂ ਸਾਨੂੰ ਹੋਰ ਸੂਟ ਬਣਾਉਣਾ ਪੈਂਦਾ, ਛੇ ਸੱਤ ਸੌ ਦਾ ਸੇ ਸੂਟ ਆਉਂਦਾ। ਅਤੇ ਇਹ ਆਪਣੇ ਕੋਲ ਸਲਵਾਰ ਪਈ ਸੀਗੀ, ਆਪਾਂ ਡੇਢ ਸੌ ਦਾ, ਸਵਾ ਡੇਢ ਸੌ ਦਾ ਕਮੀਜ਼ ਲਿਆ, ਕੱਪੜਾ ਲਿਆ ਕੇ ਕਮੀਜ਼ ਬਣਾ ਲਿਆ। ਅਤੇ ਇਹ ਨਾਲੋਂ ਬਾਂਹ ਕੱਪੜਾ ਲੱਥਾ ਸੀ ਕਮੀਜ਼ ਦੇ, ਉਹਦੀ ਆਪਾਂ ਇਹ ਬਾਂਹ ਬਣਾਈ ਹੈ, ਬਣਾਵਾਂਗੇ। ਅਤੇ ਉਹ ਤੁਹਾਨੂੰ ਅੱਗੇ ਦੱਸਾਂਗੇ ਅਸੀਂ ਵੀ ਬਾਂਹ ਕਿਸ ਤਰੀਕੇ ਨਾਲ ਬਣਾਈ ਹੈ ਅਤੇ ਵੀ ਜੋੜ ਪਾ ਕੇ ਕਿਵੇਂ ਪੂਰੀ ਬਾਂਹ ਬਣ ਸਕਦੀ ਹੈ। ਜਿਹੜਾ ਆਪਾਂ ਸੂਟ ਲਿਆਉਂਦੇ ਉਹ ਤਾਂ ਅੱਗੋਂ ਆਪਾਂ ਬਾਂਹ ਕੱਢ ਲੈਂਦੇ ਹਾਂ, ਬਾਂਹ ਦਾ ਕੱਪੜਾ ਕੱਢ ਲੈਂਦੇ ਹਾਂ। ਇਹ ਆਪਾਂ ਜੋੜ ਪਾ ਕੇ ਬਣਾਈ ਹੈ। ਇਹ ਕਿਉਂ ਕਮੀਜ਼ ਦਾ ਹੀ ਸੀਗਾ ਲੰਮਾਈ ਜਿੰਨਾ ਹੀ, ਅਤੇ ਇਹ ਆਪਣਾ ਨਾਲੋਂ ਲੱਥ ਕਮੀਜ਼ ਦੇ ਨਾਲੋਂ ਲਾਇਆ ਸੀ ਕੱਪੜਾ, ਉਹਦੀ ਆਪਾਂ ਬਾਂਹ ਬਣਾਈ ਹੈ। ਅਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਅਤੇ ਜੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਤੁਸੀਂ ਸਾਡਾ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਪਸੰਦ ਆਵੇ ਸ਼ੇਅਰ ਅਤੇ ਲਾਈਕ ਕਰਨਾ। ਜੇ ਤੁਹਾਡੇ ਕੋਲੇ ਕਮੀਜ਼ ਪਿਆ ਹੋਵੇ, ਕਈ ਵਾਰੀ ਸਲਵਾਰ ਵੀ ਪ੍ਰੈਸ ਪ੍ਰੁੱਸ ਲੱਗ ਜਾਂਦੀ ਹੈ ਜਾਂ ਤੁੰਬ ਲੱਗ ਜਾਂਦੀ ਹੈ, ਫਿਰ ਤੁਸੀਂ ਸਲਵਾਰ ਦਾ ਕੱਪੜਾ ਲਿਆ ਸਕਦੇ ਹੋ, ਉਹ ਵੀ ਡੇਢ ਦੋ ਸੌ ਦਾ ਆ ਜਾਊਗਾ, ਆ ਜਾਂਦਾ ਅਤੇ ਸਲਵਾਰ ਬਣਾ ਕੇ ਸੂਟ ਬਣਾ ਸਕਦੇ ਹੋ। ਜੇ ਕੱ ਕਮੀਜ਼ ਖਰਾਬ ਹੋ ਗਿਆ, ਸਲਵਾਰ ਪਈ ਹੈ ਤਾਂ ਕਮੀਜ਼ ਦਾ ਕੱਪੜਾ ਲਿਆ ਕੇ ਬਣਾ ਸਕਦੇ ਹੋ ਅਤੇ ਆਪ ਸਿਉਂ ਸਕਦੇ ਹੋ। ਅਤੇ ਆਪ ਸਿਉਂਗੇ ਤਾਂ ਸਮਾਈ ਬਚੂਗੀ ਅਤੇ ਨਹੀਂ ਨਾਲ ਵੀ ਤੁਹਾਨੂੰ ਬਹੁਤ ਹੀ ਸਸਤਾ ਸੂਟ ਬਣ ਜਾਊਗਾ ਤੁਹਾਡਾ। ਜੇ ਸੂਟ ਲਿਆ ਕੇ ਵੀ ਸਿਉਂਗੇ ਤਾਂ ਵੀ ਸੂਟ ਸੂਟ ਦੇ ਪੈਸੇ ਲੱਗਣੇ ਆ ਤੁਹਾਡੇ ਅਤੇ ਸਿਲਾਈ ਤੁਸੀਂ ਆਪ ਕਰ ਸਕਦੇ ਹੋ। ਅਤੇ ਜੇ ਤੁਹਾਨੂੰ ਕੋਈ ਵੀ ਕੋਈ ਗੱਲ ਪੁੱਛਣੀ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਇਹ ਅੱਜ ਆ ਸਾਡੀ ਛੋਟੀ ਜਿਹੀ ਵੀਡੀਓ। ਚਲੋ ਅਸੀਂ ਦੱਸਦੇ ਹਾਂ ਕਿਵੇਂ ਬਾਂਹ ਦੀ ਕਟਾਈ ਕੀਤੀ ਹੈ। ਇਹ ਹੈ ਜੀ ਆਪਣੀ ਪੂਰੀ ਬਾਂਹ ਅਤੇ ਇਹ ਆਪਣੀ ਲਹਿੰਦੀ ਨਹੀਂ ਸੀ ਵੀ ਆਪਾਂ ਕਮੀਜ਼ ਨਾਲੋਂ ਜਿਹੜਾ ਕੱਪੜਾ ਲਾਇਆ ਉਹਦੀ ਬਾਂਹ ਬਣਾਈ ਆਪਣੀ ਬਣਦੀ ਨਹੀਂ ਸੀਗੀ, ਇਸ ਕਰਕੇ ਵੀ ਇਹ ਇੰਨੀ ਆਪਾਂ ਰੱਖੀ ਹੋਈ ਹੈ। ਆਪਾਂ ਇਹਦੀ ਦਸ ਇੰਚ ਚੌੜਾਈ ਰੱਖਣੀ ਹੈ ਕਿਉਂਕਿ ਸਿਉਣ ਵਿੱਚ ਆਊਗੀ ਅਤੇ ਇਹ ਇੰਨਾ ਘਟਦੀ ਹੈ ਅਤੇ ਇੰਨੀ ਇਹ ਆਪਾਂ ਕੱਪੜਾ ਲਾਇਆ। ਇਹ ਜਿਹੜਾ ਕੱਪੜਾ ਲਾਵਾਂਗੇ ਆਪਾਂ ਇਹ ਪਿਛਲੇ ਪਾਸੇ ਰੱਖਣਾ, ਉਸ ਹਿਸਾਬ ਨਾਲ ਤੁਸੀਂ ਕੱਟਣੀ ਹੈ ਵੀ ਸਿਉਣ ਪਿਛਲੇ ਪਾਸੇ ਆਵੇ। ਇਹ ਇੱਥੇ ਆਪਾਂ ਸਿਉਣ ਲਾ ਕੇ ਅਤੇ ਇਹਨੂੰ ਬਾਂਹ ਨੂੰ ਇਸ ਤਰੀਕੇ ਨਾਲ ਕੱਟ ਲਾਂਗੇ। ਇਹ ਪਿਛਲੇ ਪਾਸੇ ਆਵੇ ਆਪਣੀ ਅਤੇ ਉਹ ਆਪਾਂ ਕਾਟ ਇੱਧਰ ਪਾਵਾਂਗੇ ਦੂਜੀ ਅਗਲੀ। ਤੁਹਾਨੂੰ ਦੱਸਦੇ ਹਾਂ ਵੀ ਇਸ ਇਹਨੂੰ ਆਪਾਂ ਧੁਰ ਤਿੱਕਰ ਲਾਇਆ।
ਇਹ ਆਪਣੀ ਧੁਰ ਤਿੱਕਰ ਲੱਗੀ ਹੋਈ ਹੈ। ਇੱਥੋਂ ਆਪਾਂ ਫਿਰ ਜਿੰਨੀ ਇੰਨੀ ਇੱਧਰੋਂ ਕਾਟ ਪਊਗੀ, ਉਨੀ ਆਪਾਂ ਇਸ ਤਰੀਕੇ ਨਾਲ ਇਹ ਆ ਜਾਊਗੀ, ਲਈ ਜੂਗੀ ਨਾਲੋਂ ਇਸ ਤਰੀਕੇ ਇਸ ਤਰੀਕੇ ਨਾਲ ਕਾਟ ਪਈ ਜਾਊਗੀ ਇੱਧਰੋਂ। ਇਸ ਤਰੀਕੇ ਨਾਲ ਤੁਹਾਨੂੰ ਦੱਸਦੇ ਹਾਂ ਕਾਟ ਪਾ ਕੇ। ਇਹ ਆਪਾਂ ਪਾ ਲਈ, ਜਿੰਨੀ ਆਪਾਂ ਇੱਥੋਂ ਰੱਖਣੀ ਉਨੀ ਇਹ ਆਪਾਂ ਰੱਖ ਲਈ ਬਾਂਹ ਦੀ ਚੜਾਈ, ਤੇ ਸਿਉਣ ਚ ਆਊਗੀ ਇੰਨੀ ਆਪਣੀ ਸਿਉਣ ਨੂੰ ਰੱਖ ਲਈ। ਤੇ ਇਹ ਆਪਾਂ ਐ ਲਾਈਨ ਮਾਰ ਲਈ, ਇੱਥੋਂ ਆਪਣੀ ਇਸ ਤਰੀਕੇ ਨਾਲ ਕਾਟ ਪਊਗੀ। ਤੇ ਇਹ ਆਪਾਂ ਸਿਉਣ ਵਾਲੀ ਪਿਛਲੇ ਪਾਸੇ ਕਰਨੀ ਹੈ, ਤੇ ਜਿਹੜੀ ਆਪਾਂ ਵੱਧ ਕਾਟ ਪਾਉਂਦੇ ਹੁੰਦੇ ਆ ਵੀ ਬਾਂਹ ਨਾਲੋਂ, ਉਹ ਇਸ ਪਾਸੇ ਪਊਗੀ ਜਿੱਧਰ ਸਿਉਣ ਨਹੀਂ ਹੋਊਗੀ। ਤੇ ਇਹ ਤੁਸੀਂ ਵੀ ਭਾਵੇਂ ਤਾਂ ਸਿਉਣ ਮਾਰ ਕੇ ਕਾਟ ਪਾ ਲਓ, ਐ ਸਿਉਣ ਲਾ ਲਓ ਪਹਿਲਾਂ, ਫੇਰ ਇਹਦੀ ਕਾਟ ਪਾ ਲਓ, ਭਾਵੇਂ ਤੁਸੀਂ ਪਹਿਲਾਂ ਕਾਟ ਪਾ ਕੇ ਫੇਰ ਇਹਦੀ ਸਿਉਣ ਲਾ ਲਓ। ਇਹ ਪਿਛਲੇ ਪਾਸੇ ਰੱਖਣਾ ਤੇ ਉਹ ਆਪਾਂ ਅਗਲੇ ਪਾਸੇ ਰੱਖਣਾ। ਇਹਨੂੰ ਆਪਾਂ ਪਿਛਲੇ ਪਾਸੇ ਰੱਖਣਾ। ਇਹਨੂੰ ਤੁਹਾਨੂੰ ਕੱਟ ਕੇ ਦਿਖਾਉਣੇ ਆ। ਇਹ ਆਪਾਂ ਕੱਟ ਪਾਉਣੇ ਆ। ਇਹ ਆਪਾਂ ਕੱਟ ਲਈ। ਹੁਣ ਆਪਾਂ ਜਿਹੜੀ ਕਾਟ ਪਾਵਾਂਗੇ ਉਹ ਇਹ 'ਚ ਪਾਵਾਂਗੇ। ਇਹ ਕਾਟ ਵਾਲਾ ਅਗਲੇ ਪਾਸੇ ਜੁੜੂਗਾ, ਇਹ ਪਿਛਲੇ ਪਾਸੇ ਜੁੜੂਗਾ ਆਪਣਾ। ਇਹ ਸੀ ਤੁਹਾਡੀ ਸਾਡੀ ਛੋਟੀ ਜਿਹੀ ਵੀਡੀਓ। ਇਹ ਆਪਾਂ ਜਿੰਨਾ ਆਪਣਾ ਤੀਰਾ ਸੀ ਉਹਨੇ ਤੇ ਨਿਸ਼ਾਨ ਲਾ ਲਿਆ ਆਪਾਂ। ਤੇ ਇਹ ਆਪਾਂ ਮੋਢਿਆਂ ਦੀ ਕਟਾਈ ਕਰਦੇ ਹਾਂ ਇਸ ਤਰੀਕੇ ਨਾਲ। ਇਹ ਮੂਹਰਲੇ ਦੀ ਕਾਟ ਬਾਅਦ ਚ ਪਾਵਾਂਗੇ।
ਇੱਥੋਂ ਤੁਸੀਂ ਵੀ ਰੱਖ ਸਕਦੇ ਹੋ ਜਿੰਨਾ ਤੁਹਾਡਾ ਹੈਗਾ, ਤੇ ਇੱਥੇ ਤੁਸੀਂ ਕੱਟ ਪਾ ਸਕਦੇ ਹੋ ਫਿਰ। ਇਹ ਅੱਗਾ ਗਲਮੇ ਦੇ ਥੱਲੇ ਇੱਥੋਂ ਤੱਕ ਆਪਣਾ ਗਲਮਾ ਬਣੂਗਾ। ਇਹ ਆਪਾਂ ਪਿਛਲਾ ਗਲਾ ਕੱਟਦੇ ਹਾਂ। ਇਹ ਆਪਾਂ ਕਟਾਈ ਕਰ ਲਈ, ਇਹਦੀਆਂ ਨਿਸ਼ਾਨੀਆਂ ਲਾ ਲਾਂਗੇ ਆਪਾਂ, ਮਿਣ ਮਿਣ ਕੇ ਉਵੇਂ ਲਾ ਸਕਦੇ ਹੋ। ਇਹ ਆਪਾਂ ਨਿਸ਼ਾਨੀ ਲਾ ਲਈ ਪਲੋਈ ਦੀ, ਇੱਧਰ ਲਾ ਲਈ। ਆਪਾਂ ਸਾਢੇ ਤਿੰਨ ਇੰਚ ਰੱਖਿਆ ਸੰਨ, ਸਾਢੇ ਸੱਤ, ਇਹ ਸੱਤ ਇੰਚ ਹੋ ਜਾਊਗਾ ਦੂਹਰਾ ਇਹ। ਇੱਧਰ ਆਪਾਂ ਜਿੱਡੀ ਲੰਬਾਈ ਹੈ ਤੁਹਾਡੀ ਪਲੋਈ ਦੀ ਉਨੀ ਰੱਖ ਸਕਦੇ, ਜਿਹੜੀਆਂ ਆਪਾਂ ਪਲੋਈਆਂ ਕਹਿ ਦਿੰਦੇ ਆ। ਇਹ ਆਪਾਂ ਜਿਹੜੀ ਕਾਟ ਪਾਉਣੀ ਆ ਉਹਦੀ ਇੱਕ ਇੰਚ ਆਪਾਂ ਪਲੋਈਆਂ ਦਾ ਰੱਖਣਾ। ਇਹ ਆਪਾਂ ਇੱਥੋਂ ਇਸ ਤਰੀਕੇ ਨਾਲ ਛੇ ਇੰਚ ਤੇ ਲਾਉਣੀ ਹੈ ਨਿਸ਼ਾਨੀ, ਸਾਢੇ ਛੇ ਇੰਚ ਤੇ, ਜਿੰਨਾ ਆਪਾਂ ਇੱਧਰੋਂ ਰੱਖਣਾ ਆਪਦੀ ਕਮਰ ਦੀ ਚੌੜਾਈ ਤੇ ਉਦੋਂ ਇੱਕ ਇੰਚ ਪਲੋਈ ਦੀ, ਦੋ ਪਲੋਈਆਂ ਦੀ। ਇਹ ਇਸ ਤਰੀਕੇ ਨਾਲ ਤੁਸੀਂ ਨਿਸ਼ਾਨੀ ਲਾ ਸਕਦੇ ਹੋ। ਤੇ ਇਹ ਆਪਾਂ ਪਲੋਈਆਂ ਦੀ ਲਾਈ ਹੈ ਇਸ ਤਰੀਕੇ ਨਾਲ। ਇਹ ਆਪਾਂ ਸੱਤ ਇੰਚ ਦੀ ਪਲੋਈ ਰੱਖੀ ਹੈ, ਸਾਢੇ ਤਿੰਨ ਇੱਧਰੋਂ ਰੱਖਿਆ। ਚਲੋ ਜੀ, ਹੁਣ ਤੁਹਾਨੂੰ ਅਸੀਂ ਬਾਹਾਂ ਦੀ ਦੱਸਦੇ ਹਾਂ। ਲਓ ਜੀ, ਆਪਾਂ ਸੂਟ ਦੀ ਕਟਾਈ ਕਰ ਲਈ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਪਸੰਦ ਆਵੇ ਸ਼ੇਅਰ ਤੇ ਲਾਈਕ ਕਰੋ। ਚਲੋ ਜੀ, ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।